ਹਾਂਜੀ ਕਿਸਾਨ ਭਰਾਵੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਹਿਰਨ ਤਾਂ ਤੁਸੀਂ ਬਹੁਤ ਵਾਰ ਵੇਖਿਆ ਹੋਣਾ ਵਾ ਸੋਸ਼ਲ ਮੀਡੀਆ ਤੇ, ਨੈਟਵਰਕ ਤੇ। ਅੱਜ ਹਿਰਨ ਵਰਗੀ ਤੁਹਾਨੂੰ ਬੂਰੀ ਨੀਲੀ ਰਾਵੀ ਦੀ ਝੋਟੀ ਦਿਖਾਉਣ ਜਾ ਰਿਹਾ। ਇਹਦੀ ਖੜਨੀ ਚੈੱਕ ਕਰੋ, ਇਹਦੀ ਬੇਲ, ਇਹਦੀ ਲੰਬਾਈ ਚੈੱਕ ਕਰੋ ਧੌਣ ਦੀ, ਇਹਦੀਆਂ ਪਿੱਠ ਪੁੜੇ ਦੀਆਂ ਉਚਾਈਆਂ ਚੈੱਕ ਕਰੋ, ਕਿਉਂਕਿ ਇਹੋ ਜਿਹੇ ਨਗੀਨੇ ਦੋਸਤੋ ਕਿਸੇ ਦਿਨ ਮੇਲਿਆਂ ਦੇ ਵਿੱਚ ਜਾਂਦੇ ਆ, ਲਾਈਵ ਮਿਲਕਿੰਗ ਹੁੰਦੀਆਂ ਵਾ। ਬਹੁਤ ਹੀ ਚੰਗੇ ਚੰਗੇ ਪਸ਼ੂ ਧਨ ਆਪਣੇ ਪੰਜਾਬ 'ਚ ਹੈਗੇ ਆ, ਪਰ ਹਜ਼ਾਰਾਂ ਪਸ਼ੂ ਆਏ ਤੇ ਹਜ਼ਾਰਾਂ ਪਸ਼ੂ ਚਲ ਗਏ ਆ, ਪਰ ਜਿਹੜੀ ਸਾਹਮਣੇ ਬੂਰੀ ਨੀਲੀ ਰਾਵੀ ਦੀ ਬੱਗੀ ਮੁੱਛ ਦੀ ਝੋਟੀ ਤੁਹਾਨੂੰ ਦਿਖਾਉਣ ਜਾ ਰਿਹਾ, ਇਹਦੀ ਤੁਸੀਂ ਧੌਣ ਦੀ ਲੰਬਾਈ ਚੈੱਕ ਕਰੋ। ਉਮਰ ਕੋਈ ਲਿਹਾਜ਼ਾ ਡੇਢ ਕੁ ਸਾਲ ਹੈਗੀ ਇਹਦੀ, ਕੋਈ ਡੇਢ ਤੋਂ ਉੱਪਰ ਵੀ ਕੋਈ ਮਹੀਨਾ ਖੰਡ ਹੋ ਸਕਦਾ, ਪਾਰਖੂ ਵੀ ਲਾ ਸਕਦੇ ਆ, ਪਰ ਜੰਮੀ ਪਲੀ ਬਹੁਤ ਖੁੱਲੇ ਹੱਡਾਂ ਪੈਰਾਂ ਦੀ ਆ, ਕਿਉਂਕਿ ਮਾਂ ਜਿਹੜੀ ਬਾਹਲੀ ਵਧੀਆ ਤੇ ਟੌਪ ਦੀ ਨਜਾਇਜ਼ ਚੰਗੀ ਬੂਰੀ ਮੱਝ ਸੀਗੀ ਜਿਹਦੀ ਇਹ ਧੀ ਆ। ਤੇ ਮਾਂ ਵਾਲੇ ਪੱਖ ਤੋਂ ਤਾਂ ਬਲੱਡ ਚੰਗਾ ਹੀ ਆ, ਬਾਪ ਵਾਲੇ ਪੱਖ ਤੋਂ ਵੀ ਇਹ ਚੰਗੇ ਬਲੱਡ ਲਾਈਨ ਦੀ ਆ। ਤੁਸੀਂ ਇਹਦੀ ਸਭ ਤੋਂ ਪਹਿਲਾਂ ਬਰੀਕੀ ਚੈੱਕ ਕਰੋ ਵੀ ਚਾਰੇ ਪੈਰਾਂ ਦੇ ਜਾਇਜ਼ ਮਾਰਕਿੰਗ ਆ, ਕੋਈ ਫਾਲਤੂ ਦਾ ਇਹਨੂੰ ਡੱਬ ਨਹੀਂ ਲੱਗਾ। ਪੂਛ ਅੱਧਿਓਂ ਜ਼ਿਆਦੀ ਵਾਈਟ ਆ। ਆ ਤੁਸੀਂ ਦੇਖ ਸਕਦੇ ਆ, ਬਹੁਤੇ ਵੀਰ ਸੂ ਤੇ ਨਿਸ਼ਾਨ ਮੰਗਦੇ ਆ, ਸੂ ਤੇ ਨਿਸ਼ਾਨ ਆ। ਮੈਂ ਦੋਸਤੋ ਪੂਛ ਨੂੰ ਹੱਥ ਲਾਇਆ, ਝੋਟੀ ਨੇ ਉਸੇ ਟਾਈਮ ਹੀ ਲੱਤਾਂ ਚੌੜੀਆਂ ਕਰਨੀਆਂ ਸ਼ੁਰੂ ਕਰਤੀਆਂ। ਚਾਰੇ ਇਹਨੂੰ ਕੱਲੇ ਕੱਲੇ ਥਣ ਲੱਗੇ ਆ। ਵੇਖੋ, ਠੰਡੀ ਸੀਲ ਇੰਨੀ ਆ ਕਿ ਭਲਾ ਜਿਵੇਂ ਮਰਜ਼ੀ ਥਣ ਖਿੱਚੀ ਜਾਓ, ਇਹ ਨਹੀਂ ਵੀ ਇਹ ਹਿੱਲ ਜੂਗੀ। ਕਰਮ ਵਾਲੀ ਇੰਨੀ ਸਾਫ਼ ਸੀਲ ਸਲਾਦਾ। ਥੱਲੇ ਧੁੰਨ ਤੇ ਨਿਸ਼ਾਨ ਆ, ਬਹੁਤੇ ਵੀਰ ਮੰਗਦੇ ਸੀ ਥੱਲੇ ਧੁੰਨ ਤੇ ਵੀ ਨਿਸ਼ਾਨ ਚਾਹੀਦਾ, ਤੁਸੀਂ ਚੈੱਕ ਕਰ ਸਕਦੇ ਆ। ਤੇ ਹੁਣ ਗੱਲ ਇਹਦੀ ਕਰੀਏ ਫੇਸ ਕੁਆਲਿਟੀ ਦੀ। ਬਹੁਤੇ ਵੀਰਾਂ ਨੇ ਫੇਸ ਕੁਆਲਿਟੀ ਦੇਖ ਕੇ ਪਸੰਦ ਕਰਦੇ ਆ। ਸੋ ਅੱਜ ਤੁਹਾਨੂੰ ਇਹੋ ਜਿਹਾ ਨਗੀਨਾ ਦਿਖਾਤਾ ਜਿਹੜਾ ਚਾਰੇ ਖੂੰਜਿਆਂ ਤੋਂ ਪੂਰਾ ਹੋਊ। ਬੱਗੀ ਮੁੱਛ ਆ ਦੋਸਤੋ, ਮਾਰਕਿੰਗ ਬਿਲਕੁਲ ਜੈਨੂਨ ਜੀ ਲੱਗੀ ਹੋਈ ਆ ਕਰਮ ਵਾਲੀ ਨੂੰ। ਪਿੱਠ ਪੁੜੇ ਦੀ ਚੌੜੀ, ਸਿੰਗਲ ਹੱਡੀ ਦੀ ਝੋਟੀ ਤਿਆਰ ਹੋ ਕੇ ਬਣੂਗੀ ਇਹ। ਬਾਕੀ ਫੇਸ ਇਹਦਾ ਫਿਰ ਮੈਂ ਤੁਹਾਨੂੰ ਚੰਗੀ ਤਰ੍ਹਾਂ ਦਿਖਾ ਦਿੰਦਾ। ਆਹ ਦੇਖੋ, ਕਰਮ ਵਾਲੀ ਫੇਸ ਕੁਆਲਿਟੀ ਇਹਦੀ ਚੈੱਕ ਕਰੋ, ਬਿਲਕੁਲ ਬਿੱਲੀ ਮਣਕੀ ਅੱਖ ਆ, ਜ਼ੁਬਾਨ ਗੁਲਾਬੀ ਆ, ਬੱਗੀ ਮੁੱਛ ਆ, ਨਿੱਕਾ ਨਿੱਕਾ ਸਿੰਗ ਲੱਗਾ ਵਾ। ਸਿੰਗ ਵੀ ਦੋਸਤੋ ਇਹਨੇ ਇੱਥੋਂ ਹੀ ਕੁੰਡਾ ਸ਼ੁਰੂ ਕਰ ਲਿਆ। ਬਿਲਕੁਲ ਬਰੀਕ ਜੀ ਸਿੰਗੀ ਮੋੜੂਗੀ ਕਰਮ ਵਾਲੀ ਤੇ ਸੋਹਣੇ ਸੋਹਣੇ ਸੁਨੱਖੇ ਢੰਗ ਦੀ ਮੱਝ ਬਣੂਗੀ, ਢਾਂਚਾ ਬਹੁਤ ਵਧੀਆ। ਤੇ ਮੇਰੇ ਹਿਸਾਬ ਨਾਲ ਜਿਵੇਂ ਇਹਦੀ ਹੁਣ ਗਰੋਥ ਆ, ਇਹ ਝੋਟੀ ਖੀਰੀ ਸੂ ਸੂ ਸਕਦੀ ਆ ਜੇ ਕੋਈ ਚੰਗਾ ਸੇਵਾ ਵਾਲਾ ਵੀਰ ਇਹਨੂੰ ਹੱਥ ਪਾ ਲਵੇ ਤਾਂ। ਸੇਵਾ ਵਾਲਾ ਤਾਂ ਮੈਂ ਕਹਿਤਾ ਕਿਉਂਕਿ ਸੇਵਾ ਨਾਲ ਹੀ ਮੇਵਾ। ਜੇ ਤੁਸੀਂ ਸੇਵਾ ਕਰੋਗੇ ਤੇ ਪਸ਼ੂ ਧਨ ਛੇਤੀ ਤਿਆਰ ਹੋ ਜਾਂਦਾ, ਜੇ ਦੋਸਤੋ ਸੇਵਾ ਘੱਟ ਕਰੋਗੇ ਤੇ ਪਸ਼ੂ ਫਿਰ ਥੋੜਾ ਜਿਹਾ ਟਾਈਮ ਪਾ ਕੇ ਤਿਆਰ ਹੁੰਦਾ। ਸੂ ਤਾਂ ਸਾਰੀਆਂ ਪੈਂਦੀਆਂ ਵਾ।
ਬਾਕੀ ਜਿਹੜਾ ਚੰਗਾ ਪਸ਼ੂ ਧਨ ਆ ਦੋਸਤੋ, ਅੱਜ ਵੀ ਚੰਗਾ ਤੇ ਉਹ ਕੱਲ੍ਹ ਵੀ ਚੰਗਾ। ਅੱਖ ਦੋਸਤੋ ਇਹੋ ਜਿਹੀ ਲੱਗੀ ਆ ਕਿ ਹਨੇਰੇ 'ਚ ਖੜੀ ਵੀ ਕੱਟੀ ਚਮਕੂਗੀ। ਬਾਕੀ ਦੋਸਤੋ ਜੇ ਕਿਸੇ ਮੇਰੇ ਵੀਰ ਭਰਾ ਨੂੰ ਪਸੰਦ ਆਵੇ ਤਾਂ ਸੰਪਰਕ ਕਰ ਲਿਓ। ਇੱਥੋਂ ਤੁਸੀਂ ਇਹਦੀ ਬੇਲ, ਇਹਦੀ ਖੜਨੀ ਚੈੱਕ ਕਰਿਓ ਯਾਰ। ਮੈਂ ਬੜੀਆਂ ਵੀਡੀਓ ਬਣਾਇਆ ਲੋਕਾਂ ਦੇ ਘਰਾਂ 'ਚ ਜਾ ਕੇ, ਪਰ ਇਹਨੂੰ ਇੱਕ ਵੱਖਰੀ ਖੜਨੀ ਲੱਗੀ ਆ। ਸੋ ਧੰਨਵਾਦ ਦੋਸਤੋ। ਇਹਦੀ ਮਿਲਕ ਵੇਨ ਵੀ ਚੈੱਕ ਕਰ ਲਿਓ। ਆਹ ਵੇਖੋ ਦੋਸਤੋ, ਪੂਰਾ ਅੱਜ ਠੰਡਾ ਮੌਸਮ ਆ, ਬਾਹਰ ਦੇਖੋ ਮੀਂਹ ਪੈ ਰਿਹਾ ਵਾ, ਪਰ ਫਿਰ ਵੀ ਦੋਸਤੋ ਪੂਰੀ ਟੌਪ ਕਲਾਸ ਕੱਟੀ, ਮਿਲਕ ਵੇਨ ਉਹਦੇ ਕਹਿਣ ਪੂਰੀ ਉਵੇਂ ਹੀ ਚਮਕਦੀ ਆ। ਸੋ ਇਹ ਹੁੰਦੀਆਂ ਬਰੀਡਾਂ, ਇਹਨਾਂ ਦਾ ਕੋਈ ਮੁੱਲ ਨਹੀਂ ਦੋਸਤੋ, ਜਿਹੜਾ ਕੋਈ ਸ਼ੌਂਕੀ ਵੀਰ ਆ ਗਿਆ ਤੇ ਲਿਜਾ ਸਕਦਾ। ਧੰਨਵਾਦ।